ਸਿੰਘ, ਜਸਵਿੰਦਰ ਸਿੰਘ, ਇਹਨਾਂ ਖਿਡਾਰੀਆਂ ਵਿਚਕਾਰ ਹੋਵੇਗਾ। ਉਸ ਤੋਂ ਅਗਲਾ ਮੈਚ ਪ੍ਰਭਕੀਰਤ ਸਿੰਘ ਤੇ ਰੋਬਿਨਪ੍ਰੀਤ ਸਿੰਘ, ਇਹਨਾਂ ਖਿਡਾਰੀਆਂ ਵਿਚਕਾਰ ਹੋਵੇਗਾ। ਉਹਨਾਂ ਖਿਡਾਰੀਆਂ ਨੂੰ ਵੀ ਬੇਨਤੀ ਹੈ ਕਿ ਗ੍ਰੀਨ ਰੂਮ ਦੇ ਵਿੱਚ ਪਹੁੰਚੋ।
ਇੱਧਰ ਆ, ਥੱਲੇ ਬਹਿਣ ਦੇ ਇੱਥੇ।
ਬਹੁਤ ਸੋਹਣਾ ਮੈਚ ਦੋਨਾਂ ਖਿਡਾਰੀਆਂ ਵਿਚਕਾਰ ਖੇਡਿਆ ਜਾ ਰਿਹਾ ਹੈ। ਇਸ ਫਾਈਟ ਨੂੰ ਰੈਫਰ ਕਰ ਰਹੇ ਨੇ ਇੰਦਰਜੀਤ ਸਿੰਘ ਜੀ ਚੰਡੀਗੜ੍ਹ, ਉਹਨਾਂ ਦੇ ਨਾਲ ਭਾਈ ਸਿਮਰਨਜੀਤ ਸਿੰਘ ਜੀ ਟਾਂਡਾ, ਭਾਈ ਪਰਮਿੰਦਰ ਸਿੰਘ ਜੀ ਟਾਂਡਾ, ਭਾਈ ਇੰਦਰਪ੍ਰੀਤ ਸਿੰਘ ਜੀ ਮੁਕੇਰੀਆਂ। ਦੋ ਦੋ ਅੰਕ ਦੋਨਾਂ ਖਿਡਾਰੀਆਂ ਨੂੰ। ਇਸੇ ਦੇ ਨਾਲ ਇਸ ਮੈਚ ਦੀ ਸਮਾਪਤੀ ਹੈ। ਇਹ ਅੱਜ ਦੇ ਜਿਹੜੇ ਵੀ ਮੁਕਾਬਲੇ ਹੋ ਰਹੇ ਨੇ, ਉਸ ਵਿੱਚ ਜਿਹੜੀ ਫਾਈਟ ਦੀ ਟਾਈਮਿੰਗ ਹੈ, 2 ਮਿੰਟ ਦਾ ਮੈਚ ਹੈ। ਇਹ ਅੱਜ ਦੇ ਇਵੈਂਟ ਦਾ 13ਵਾਂ ਮੈਚ ਗੁਰਪਾਲ ਸਿੰਘ ਤੇ ਤਨਵੀਰ ਸਿੰਘ, ਇਹਨਾਂ ਖਿਡਾਰੀਆਂ ਵਿਚਕਾਰ ਖੇਡਿਆ ਗਿਆ। ਇਸ ਤੋਂ ਅਗਲਾ ਮੈਚ ਅਮਰਿੰਦਰਪਾਲ ਸਿੰਘ, ਜਸਵਿੰਦਰ ਸਿੰਘ, ਉਸ ਤੋਂ ਅਗਲਾ ਮੈਚ ਪ੍ਰਭਕੀਰਤ ਸਿੰਘ ਤੇ ਰੋਬਿਨਪ੍ਰੀਤ ਸਿੰਘ, ਇਹਨਾਂ ਖਿਡਾਰੀਆਂ ਵਿਚਕਾਰ ਹੋਵੇਗਾ।
ਸੋ ਜਿਤਨੀਆਂ ਵੀ ਸੰਗਤਾਂ ਪਹੁੰਚੀਆਂ ਨੇ ਬਾਬਾ ਜ਼ੋਰਾਵਰ ਸਿੰਘ ਜੀ ਗੱਤਕਾ ਅਖਾੜਾ ਸਤੌਰ, ਉਹਨਾਂ ਵੱਲੋਂ ਸਰਬੱਤ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਇਹ ਅੱਜ ਦੇ ਮੁਕਾਬਲੇ ਦੀ 13ਵੀਂ ਫਾਈਟ, ਅੰਡਰ 14 ਸਿੰਗਲ ਸੋਟੀ ਇੰਡੀਵਿਜੂਅਲ ਬੁਆਏਜ਼, ਜਿਨ੍ਹਾਂ ਵਿੱਚ ਤਨਵੀਰ ਸਿੰਘ ਬਲੂ ਬਾਣੇ ਵਿੱਚ ਤੇ ਗੁਰਪਾਲ ਸਿੰਘ ਲਾਲ ਬਾਣੇ ਵਿੱਚ, ਇਹਨਾਂ ਦੋਨਾਂ ਖਿਡਾਰੀਆਂ ਵਿਚਕਾਰ ਗੇਮ ਖੇਡੀ ਗਈ, ਜਿਸ ਦੇ ਅੰਕ ਨੇ ਇੱਕ ਪਾਸੇ ਅੰਕ ਨੇ 44 ਤੇ ਦੂਸਰੇ ਪਾਸੇ ਅੰਕ ਨੇ 65। 65 ਤੇ 40 ਅੰਕਾਂ ਦੇ ਮੁਕਾਬਲੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ, ਉਹ ਹੈ ਜੀ ਗੁਰਪਾਲ ਸਿੰਘ ਜੀ ਲਾਲ ਬਾਣਾ।
ਰੁੱਖ ਰੋਕਿਆ ਕੁਹਾੜੇ ਵਿੱਚ ਦੇਖ ਦੱਸਦਾ, ਟੱਕ ਚੜ੍ਹੇ ਨੂੰ ਲਾਇਆ ਤਾਂ ਆਪਣੇ ਨੇ। ਬੁਲਬੁਲ ਰੋ ਪਈ ਮਾਲਣ ਹੱਥ ਵੇਖ ਸੂਈ, ਛੇਕ ਫੁੱਲਾਂ ਵਿੱਚ ਪਾਇਆ ਤਾਂ ਆਪਣੇ ਨੇ। ਮੁਰਦਾ ਰੋ ਪਿਆ ਦਗੇ ਦੀ ਦੇਖ ਦੁਨੀਆ, ਲਾਗੂ ਚਿਖਾ ਨੂੰ ਲਾਇਆ ਤਾਂ
ਇਹ ਮੈਚ ਅਮਨਿੰਦਰਪਾਲ ਸਿੰਘ ਤੇ ਜਸਵਿੰਦਰ ਸਿੰਘ।
ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਤਾਂ ਆਪਣੇ ਨੇ। ਅਕਾਲ ਤਖਤ ਸਾਹਿਬ ਗੁਰੂ ਕੇ ਘਰ ਤਾਈਂ ਟੈਂਕਾਂ ਤੋਪਾਂ ਨਾਲ ਢੁਆਇਆ ਤਾਂ ਆਪਣੇ ਨੇ, ਤੋਪਾਂ ਨਾਲ ਢੁਆਇਆ ਤਾਂ ਆਪਣੇ ਨੇ।
ਸਾਡੇ ਦਰਮਿਆਨ ਬਹੁਤ ਪਿਆਰੇ ਪਤਵੰਤੇ ਸੱਜਣ ਪਹੁੰਚੇ ਨੇ। ਜਸਵਿੰਦਰ ਸਿੰਘ ਜੀ ਮਾਨਕੋ, ਸੁਪਰੀਡੈਂਟ ਖਾਲਸਾ ਕਾਲਜ ਗੜ੍ਹਦੀਵਾਲ, ਉਹਨਾਂ ਦੇ ਨਾਲ ਭਾਈ ਭੁਪਿੰਦਰ ਸਿੰਘ ਜੀ ਰਾਜਾ ਪੱਤਰਕਾਰ, ਉਹਨਾਂ ਦਾ ਇਸ ਪ੍ਰੋਗਰਾਮ ਤੇ ਪਹੁੰਚੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਆਪਣੇ ਰੁਝੇਵੇਂ ਵਿੱਚੋਂ ਸਮਾਂ ਕੱਢ ਕੇ ਇਸ ਪ੍ਰੋਗਰਾਮ ਵਿੱਚ ਹਾਜ਼ਰੀ ਭਰੀ ਹੈ।
ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਗਿਆਨੀ ਸਿੰਘ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਭਿੰਡਰਾਂਵਾਲਿਆਂ ਦੀ ਸੁੱਚੀ ਅਗਵਾਈ ਵਿੱਚ ਚੱਲ ਰਹੇ ਧਰਨੇ ਮੋਰਚੇ ਨੇ ਜਦੋਂ ਫਿਰ ਨਾਇਕ ਰੂਪ ਲੈਣਾ ਸ਼ੁਰੂ ਕਰ ਦਿੱਤਾ ਤਾਂ ਸਮੇਂ ਦੀਆਂ ਸਰਕਾਰਾਂ ਨੂੰ ਭੱਜਣਾ ਭੱਜਣਾ ਵੀ ਪੈ ਗਈ। ਹਾਕਮਾਂ ਨੇ ਸੀਆਈਡੀ ਲੈਣ ਖਾਤਰ ਬਾਹਰ ਜਸੂਸਾਂ ਦੀ ਇੱਕ ਟੀਮ ਨੂੰ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਵਿੱਚ ਭੇਜਿਆ। ਜਸੂਸਾਂ ਦੇ ਮੁਖੀ ਨੇ ਉੱਥੇ ਕੀ ਵੇਖਿਆ ਤੇ ਦਿੱਲੀ ਜਾ ਕੇ ਕੀ ਰਿਪੋਰਟ ਪੇਸ਼ ਕੀਤੀ, ਉਸ ਵੇਲੇ ਦੀਆਂ ਸਤਰਾਂ ਵੀਰ ਕੁਲਵੰਤ ਸਿੰਘ ਜਰਨੈਲ ਦੀਆਂ ਲਿਖੀਆਂ ਹੋਈਆਂ। ਮਾਰੀਆਂ ਦੇ ਪਿੱਛੇ ਪਾਸੋਂ ਸੁਣਦੇ ਚੱਲਣਾ।
ਵਾਹਿਗੁਰੂ। ਇਹ ਮੈਚ ਇਸੇ ਨਾਲ ਟਾਈਮ ਦੀ ਸਮਾਪਤੀ ਹੈ ਜੀ। ਇਹ ਮੈਚ ਖੇਡਿਆ ਜਾ ਰਿਹਾ ਸੀ ਅਮਰਿੰਦਰਪਾਲ ਸਿੰਘ ਤੇ ਜਸਵਿੰਦਰ ਸਿੰਘ, ਇਹਨਾਂ ਖਿਡਾਰੀਆਂ ਵਿਚਕਾਰ ਖੇਡਿਆ ਗਿਆ। ਇਸ ਤੋਂ ਅਗਲਾ ਮੈਚ ਪ੍ਰਭਕੀਰਤ ਸਿੰਘ, ਰੋਬਿਨਪ੍ਰੀਤ ਸਿੰਘ, ਇਹਨਾਂ ਖਿਡਾਰੀਆਂ ਵਿਚਕਾਰ ਮੈਚ ਹੋਵੇਗਾ। ਉਹਨਾਂ ਖਿਡਾਰੀਆਂ ਨੂੰ ਵੀ ਬੇਨਤੀ ਹੈ ਵੀ ਰਿੰਗ ਦੇ ਲਾਗੇ ਪਹੁੰਚ ਜਾਣ। ਇਸ ਫਾਈਟ ਨੂੰ ਰੈਫਰ ਕਰ ਰਹੇ ਸੀ ਭਾਈ ਇੰਦਰਜੀਤ ਸਿੰਘ ਜੀ, ਚੰਡੀਗੜ੍ਹ। ਇਹ ਅੱਜ ਦੇ ਜਿੰਨੀਆਂ ਵੀ ਫਾਈਟਾਂ ਨੇ, ਉਹਨਾਂ ਦੀ ਸਕੋਰਿੰਗ ਕਰ ਰਹੇ ਨੇ ਭਾਈ ਦਲਜੀਤ ਸਿੰਘ ਜੀ, ਭਾਈ ਦਵਿੰਦਰ ਸਿੰਘ ਜੀ ਤੇ ਭਾਈ ਨਰਿੰਦਰ ਸਿੰਘ ਜੀ। ਇਹ ਮੈਚ ਬਲੂ ਬਾਣੇ ਵਿੱਚ ਖੇਡ ਰਹੇ ਸੀ ਜਸਵਿੰਦਰ ਸਿੰਘ ਤੇ ਲਾਲ ਬਾਣੇ 'ਚ ਖੇਡ ਰਹੇ ਸੀ ਅਮਰਿੰਦਰਪਾਲ ਸਿੰਘ। ਇੱਕ ਪਾਸੇ ਅੰਕ ਨੇ 7 ਤੇ ਦੂਸਰੇ ਪਾਸੇ ਅੰਕ ਨੇ 37। 30 ਅੰਕਾਂ ਦਾ ਫਾਸਲਾ ਹੈ। 30 ਅੰਕਾਂ ਦੇ ਨਾਲ ਜਿਹੜੇ ਖਿਡਾਰੀ ਨੇ ਜਿੱਤ ਪ੍ਰਾਪਤ ਕੀਤੀ ਹੈ, ਉਹ ਹੈ ਜੀ ਲਾਲ ਬਾਣਾ ਅਮਰਿੰਦਰਪਾਲ ਸਿੰਘ। ਇਹ ਮੈਚ ਪ੍ਰਭਕੀਰਤ ਸਿੰਘ, ਰੋਬਿਨਪ੍ਰੀਤ ਸਿੰਘ, ਇਹਨਾਂ ਖਿਡਾਰੀਆਂ ਵਿਚਕਾਰ ਹੈ। ਉਸ ਤੋਂ ਅਗਲਾ ਮੈਚ ਕਰਮਜੋਤ ਤੇ ਪਰਮਵੀਰ, ਇਹਨਾਂ ਖਿਡਾਰੀਆਂ ਵਿਚਕਾਰ ਹੋਵੇਗਾ।
ਓਏ ਕੀ ਹੋਇਆ? ਸੁਣ, ਮੈਂ ਉੱਥੇ ਬਹਿ ਜਾ ਤਾਂ। ਰਹਿਣ ਦੇ, ਰਹਿਣ ਦੇ, ਰਹਿਣ ਦੇ।
ਜਸਵੀਰ, ਜਸਵੀਰ, ਉਹ ਸਹੀ ਗੱਲ।
ਗ੍ਰੀਨ ਰੂਮ ਵਿੱਚ ਜਿਹੜਾ ਵੀ ਖਿਡਾਰੀ ਪਲੇਅਰਾਂ ਨੂੰ ਤਿਆਰ ਕਰ ਰਿਹਾ ਹੈ, ਉਹਨਾਂ ਨੂੰ ਬੇਨਤੀ ਹੈ ਵੀ ਹਰੇਕ ਸਿੰਘ ਦੇ ਕਮਰ ਕੱਸਾ ਲਾ ਕੇ ਭੇਜਣਾ। ਤੇ ਇੱਕ ਹਰੇਕ ਖਿਡਾਰੀ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਮੈਂ ਤਿਆਰ ਬਰ ਤਿਆਰ ਹਾਂ ਜਾਂ ਨਹੀਂ, ਮੇਰੇ ਕਮਰ ਕੱਸਾ ਲੱਗਾ ਜਾਂ ਨਹੀਂ, ਕਿਉਂਕਿ ਜਿਹੜਾ ਗ੍ਰੀਨ ਰੂਮ ਦੇ ਵਿੱਚ ਤੁਹਾਨੂੰ ਤਿਆਰ ਕਰ ਰਿਹਾ ਹੈ, ਉਹਦਾ ਤਾਂ ਕੁਝ ਨਹੀਂ ਜਾਣਾ, ਪਰ ਤੁਹਾਨੂੰ ਰਿੰਗ ਦੇ ਵਿੱਚ ਤੁਹਾਨੂੰ ਫਾਉਲ ਦਿੱਤਾ ਜਾਵੇਗਾ। ਇਸ ਲਈ ਬਾਰ-ਬਾਰ ਇਹ ਗੱਲ ਕਹੀ ਜਾਂਦੀ ਹੈ ਵੀ ਜਿੱਥੇ ਜੋਸ਼ ਆ ਉੱਥੇ ਹੋਸ਼ ਵੀ ਆ, ਵੀ ਪੂਰੇ ਤਿਆਰ ਬਰ ਤਿਆਰ ਹੋ ਕੇ ਮੈਚ ਖੇਡਣੇ ਆ। ਵਾਹਿਗੁਰੂ। ਵੀਰ ਜੀ, ਕਿਸੇ ਵੀਰ ਦਾ ਫੋਨ ਗਵਾਚਾ ਹੈ, ਜੇ ਕਿਸੇ ਨੂੰ ਵੀ ਮਿਲਦਾ ਹੈ ਤੇ ਉਹ ਜੱਜਮੈਂਟ ਟੇਬਲ ਤੇ ਪਹੁੰਚਾ ਦਿਓ।
ਕੀ ਕਰਦਾ ਪਿਆ ਤੂੰ?
ਵਾਹਿਗੁਰੂ। ਇਹ ਅੰਡਰ 14 ਬੁਆਏਜ਼ ਸਿੰਗਲ ਸੋਟੀ ਇੰਡੀਵਿਜੂਅਲ ਇਵੈਂਟ ਦਾ 15ਵਾਂ ਮੈਚ ਪ੍ਰਭਕੀਰਤ ਸਿੰਘ ਤੇ ਰੋਬਲਪ੍ਰੀਤ ਸਿੰਘ, ਇਹਨਾਂ ਖਿਡਾਰੀਆਂ ਵਿਚਕਾਰ। ਉਸ ਤੋਂ ਅਗਲਾ ਮੈਚ ਕਰਮਜੋਤ ਸਿੰਘ, ਪਰਮਵੀਰ ਸਿੰਘ। ਉਸ ਤੋਂ ਅਗਲਾ ਮੈਚ ਅੰਸ਼ਦੀਪ ਸਿੰਘ ਤੇ ਅਰਮਾਨ ਸਿੰਘ, ਇਹਨਾਂ ਖਿਡਾਰੀਆਂ ਵਿਚਕਾਰ ਹੋਵੇਗਾ। ਸੋ ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਣਾ ਕਾਸਟਿਊਮ ਪਾ ਕੇ ਤੇ ਰਿੰਗ ਦੇ ਵਿੱਚ ਪਹੁੰਚੋ। ਇਸ ਫਾਈਟ ਨੂੰ ਰੈਫਰ ਕਰ ਰਹੇ ਸੀ ਭਾਈ ਇੰਦਰਪ੍ਰੀਤ ਸਿੰਘ ਜੀ, ਚੰਡੀਗੜ੍ਹ। ਬਲੂ ਬਾਣੇ ਵਿੱਚ ਖੇਡ ਰਹੇ ਸੀ ਰੋਬਲਪ੍ਰੀਤ ਸਿੰਘ ਤੇ 38, 28 ਅੰਕ ਦੀ ਲੀਡ ਦੇ ਨਾਲ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ, ਉਹ ਹੈ ਜੀ ਨੀਲਾ ਬਾਣਾ, ਰੋਬਲਪ੍ਰੀਤ ਸਿੰਘ। ਵਾਹ ਜੀ ਵਾਹ! ਦੋਨੋਂ ਖਿਡਾਰੀ ਬਹੁਤ ਸੋਹਣਾ ਮੈਚ ਖੇਡਦੇ ਹੋਏ। ਇੱਕ ਪਾਸੇ ਕੋਚ ਭਾਈ ਕੁਲਵਿੰਦਰ ਸਿੰਘ ਜੀ ਟਾਂਡਾ ਤੇ ਦੂਸਰੇ ਪਾਸੇ ਜਸਕਰਨ ਸਿੰਘ ਸਤੌਰ। ਜਿੱਥੇ ਖਿਡਾਰੀਆਂ ਦਾ ਜ਼ੋਰ ਲੱਗ ਰਿਹਾ ਹੈ, ਉੱਥੇ ਬਾਹਰ ਦੋਨਾਂ ਕੋਚ ਸਾਹਿਬਾਨਾਂ ਦਾ ਵੀ ਪੂਰਾ ਜ਼ੋਰ ਲੱਗ ਰਿਹਾ ਹੈ।
ਖਿਡਾਰੀਆਂ ਨੂੰ ਬੇਨਤੀ ਹੈ ਵੀ ਰੈਫਰੀ ਸਾਹਿਬਾਨ ਦੀ ਆਵਾਜ਼ ਤੇ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ।
ਹਟ ਜਾ। ਇਹ ਕੌਣ ਯਾਰ?
ਇਹ ਮੈਚ ਖੇਡਿਆ ਜਾ ਰਿਹਾ ਸੀ ਕਰਮਜੋਤ ਸਿੰਘ ਤੇ ਪਰਮਵੀਰ ਸਿੰਘ। ਦੋਨਾਂ ਖਿਡਾਰੀਆਂ ਨੇ ਬਹੁਤ ਸੋਹਣਾ ਮੈਚ ਖੇਡਿਆ। ਇਸ ਤੋਂ ਅਗਲਾ ਮੈਚ ਅੰਸ਼ਦੀਪ ਸਿੰਘ ਤੇ ਅਰਮਾਨ ਸਿੰਘ। ਉਸ ਤੋਂ ਅਗਲਾ ਮੈਚ ਹਿੰਮਤ ਸਿੰਘ ਤੇ ਅੰਸ਼ਪ੍ਰੀਤ ਸਿੰਘ ਕੰਧਾਲਾ ਜੱਟਾਂ, ਇਹਨਾਂ ਖਿਡਾਰੀਆਂ ਵਿਚਕਾਰ ਹੋਵੇਗਾ।
70 ਦੀ ਸੀ ਤੇ ਤੂੰ 40।
ਸਾਡੇ ਵਿੱਚ ਬਹੁਤ ਪਿਆਰੇ ਪਤਵੰਤੇ ਸੱਜਣ ਪਹੁੰਚੇ ਨੇ, ਵੀਰ ਅਮਨਦੀਪ ਸਿੰਘ, ਬਾਡੀ ਬਿਲਡਰ ਇੰਡੀਆ, ਉਹ ਵੀਰ ਦਾ ਵੀ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਆਪਣੇ ਰੁਝੇਵੇਂ ਵਿੱਚੋਂ ਸਮਾਂ ਕੱਢ ਕੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਏ ਨੇ। ਉਹ ਵੀਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਗਿਆ ਵੀ ਕੁਝ ਕੁ ਗੱਲਾਂ ਜਿਹੜੀਆਂ ਆ, ਉਹ ਸਾਡੇ ਦਿਮਾਗ ਵਿੱਚ ਹੁੰਦੀਆਂ ਨਹੀਂ ਆ, ਪਰ ਖਿਡਾਰੀ ਆਪਣੀ ਮਿਹਨਤ ਨਾਲ ਸਾਨੂੰ ਬੋਲਣ ਤੇ ਤੇ ਯਾਦ ਕਰਵਾਉਣ ਦੇ ਵਿੱਚ ਮਜਬੂਰ ਕਰ ਦਿੰਦੇ ਨੇ ਵੀ ਤੁਹਾਡੇ ਕੋਲੋਂ ਕੋਈ ਭੁੱਲ ਹੋ ਗਈ ਆ। ਇਸੇ ਤਰ੍ਹਾਂ ਹੁਣ ਇਸ ਮੈਚ ਦੇ ਵਿੱਚ ਵੀ ਜੇਕਰ ਦੋਨਾਂ ਖਿਡਾਰੀਆਂ ਦੇ ਜਿਹੜੇ ਅੰਕ ਨੇ ਉਹ ਬਰਾਬਰ ਹੋ ਜਾਂਦੇ ਨੇ ਤੇ ਉਹ ਮੈਚ ਡਰਾ ਕੀਤਾ ਜਾਂਦਾ ਹੈ। ਫਿਰ ਉਹਨਾਂ ਨੂੰ ਕੋਈ ਟਾਈਮ ਮਿਲਦਾ ਹੈ। ਹੁਣ ਦੇਖਦੇ ਆ ਵੀ ਕਿੰਨਾ ਟਾਈਮ ਮਿਲਦਾ ਹੈ, 30 ਸੈਕਿੰਡ, 1 ਮਿੰਟ, ਵੀ ਉਹਦੇ ਵਿੱਚ ਜਿਹੜਾ ਖਿਡਾਰੀ ਵੱਧ ਅੰਕ ਲੈ ਜਾਂਦਾ ਹੈ ਤਾਂ ਉਹਨੂੰ ਜਿੱਤ ਪ੍ਰਾਪਤ ਹੁੰਦੀ ਹੈ। ਇਸੇ ਤਰ੍ਹਾਂ ਜਿਹੜਾ ਇਹ ਮੈਚ ਹੈ, ਇਹ ਦੋਨਾਂ ਖਿਡਾਰੀਆਂ ਵਿਚਕਾਰ ਬਹੁਤ ਸੋਹਣਾ ਖੇਡਿਆ ਗਿਆ, ਪਰ ਅੰਕਾਂ ਦੇ ਮੁਕਾਬਲੇ ਜਿਹੜੇ ਇੱਕ ਪਾਸੇ ਅੰਕ 22 ਨੇ ਤੇ ਦੂਸਰੇ ਪਾਸੇ ਅੰਕ ਵੀ 22 ਨੇ, ਇਹ ਮੈਚ ਡਰਾ ਹੈ ਜੀ, ਵੀ ਦੋਨਾਂ ਖਿਡਾਰੀਆਂ ਦੇ ਅੰਕ ਬਰਾਬਰ ਨੇ। ਹੁਣ ਇਹਨਾਂ ਖਿਡਾਰੀਆਂ ਵਿਚਕਾਰ 30 ਸੈਕਿੰਡ ਦਾ ਮੈਚ ਖੇਡਿਆ ਜਾਏਗਾ। ਜਿਹੜਾ ਖਿਡਾਰੀ ਸਪਸ਼ਟ ਵਾਰ ਮਾਰ ਕੇ, ਸਫਾਈ ਦੇ ਨਾਲ ਵਾਰ ਮਾਰ ਕੇ ਅੰਕ ਲੈ ਜਾਂਦਾ ਹੈ ਤਾਂ ਉਹਨੂੰ ਜੇਤੂ ਕਰਾਰ ਕੀਤਾ ਜਾਵੇਗਾ।
ਮੇਰੇ ਹਿਸਾਬ ਨਾਲ ਇੱਕ ਹੀ ਲੱਗਣੀ ਆ,
ਬਹੁਤ ਸੋਹਣਾ ਮੈਚ ਖੇਡਦੇ ਹੋਏ ਦੋਨੇ ਖਿਡਾਰੀ। ਪੱਬਾਂ ਤੇ ਹੋ ਹੋ ਕੇ ਵਾਰ ਮਾਰਦੇ ਨੇ। ਸਮੇਂ ਦੀ ਸਮਾਪਤੀ ਹੈ ਜੀ। ਇਸ ਮੈਚ ਦੇ ਵਿੱਚ ਜਿਹੜਾ ਪਹਿਲਾ ਮੈਚ ਸੀ, ਉਸ ਦੇ ਵਿੱਚ ਇਹਨਾਂ ਖਿਡਾਰੀਆਂ ਦੇ ਅੰਕ ਸੀ ਜਿਹੜੇ ਬਰਾਬਰ ਸੀਗੇ। ਉਸ ਤੋਂ ਬਾਅਦ ਇਹਨਾਂ ਨੂੰ 30 ਸੈਕਿੰਡ ਦਾ ਸਮਾਂ ਦਿੱਤਾ ਗਿਆ, ਜਿਸ ਦੇ ਵਿੱਚ ਦੋਨਾਂ ਖਿਡਾਰੀਆਂ ਨੇ ਪੱਬਾਂ ਤੇ ਹੋ ਹੋ ਕੇ ਦੋਵਾਂ ਨੇ ਵਾਰ ਮਾਰੇ, ਕਿਉਂਕਿ ਜਿੱਤ ਤਾਂ ਹਰੇਕ ਨੂੰ ਚੰਗੀ ਲੱਗਦੀ ਆ।
ਕਿਸੇ ਨੇ ਉੱਦਾਂ ਲਾ ਕੇ ਆਉਣੀ ਆ।
ਮੈਚ ਵਾਕਿਆ ਵਾਹਵਾ ਫਸਵਾਂ ਸੀਗਾ, ਕਿਉਂਕਿ ਜਿੱਥੇ ਖਿਡਾਰੀਆਂ ਦਾ ਜ਼ੋਰ ਲੱਗਿਆ, ਉੱਥੇ ਨਾਲ ਇਹਨਾਂ ਦੇ ਕੋਚ ਸਾਹਿਬਾਨ ਭਾਈ ਕੁਲਵਿੰਦਰ ਸਿੰਘ ਟਾਂਡਾ ਤੇ ਭਾਈ ਜਸਕਰਨ ਸਿੰਘ ਜੀ ਸਤੌਰ, ਇਹਨਾਂ ਖਿਡਾਰੀਆਂ ਦਾ ਵੀ ਵਾਹਵਾ ਜ਼ੋਰ ਲੱਗਾ। ਤੁਸੀਂ ਦੇਖ ਹੀ ਸਕਦੇ ਆ, ਪਸੀਨਾ ਤੇ ਇਹਨਾਂ ਨੂੰ ਵੀ ਵਾਹਵਾ ਆਇਆ ਬਾਹਰ ਖਲੋਤਿਆਂ ਨੂੰ। ਇਹ ਮੈਚ ਸਿਰਫ ਇੱਕ ਅੰਕ ਤੋਂ ਜਿੱਤ ਪ੍ਰਾਪਤ ਕੀਤੀ ਹੈ ਇੱਕ ਸਿੰਘ ਨੇ, ਇੱਕ ਅੰਕ ਤੋਂ ਜਿੱਤ ਪ੍ਰਾਪਤ ਕੀਤੀ ਹੈ ਜੀ। ਪਹਿਲਾਂ ਮੈਂ ਸਕੋਰ ਦੱਸਦਾ ਵੀ ਇੱਕ ਪਾਸੇ 6 ਨੇ ਤੇ ਇੱਕ ਪਾਸੇ 7 ਨੇ। ਸਿਰਫ ਇੱਕ ਅੰਕ ਤੋਂ ਜਿੱਤ ਪ੍ਰਾਪਤ ਕੀਤੀ ਹੈ, ਉਹ ਹੈ ਜੀ ਕਰਮਜੋਤ ਸਿੰਘ ਲਾਲਬਾਣਾ। ਇਸ ਤੋਂ ਅਗਲਾ ਮੈਚ ਅੰਸ਼ਦੀਪ ਸਿੰਘ, ਅਰਮਾਨ ਸਿੰਘ, ਉਸ ਤੋਂ ਬਾਅਦ ਹਿੰਮਤ।